ਅੱਜ ਪਿੰਡ ਰੱਖ ਝੀਤਾ ਦੇ ਵਿੱਚ ਆਯੁਰਵੇਦ ਪੈਥੀ ਦਾ ਇੱਕ ਕੈਂਪ ਲੱਗਿਆ ਹੋਇਆ, ਜੋ ਆਪਣੇ ਸਰਪੰਚ ਰਮੇਸ਼ ਸਿੰਘ ਜੀ ਦੀ ਰਹਿਨੁਮਾਈ ਦੇ ਹੇਠ ਕੈਂਪ ਲਾਇਆ ਗਿਆ, ਜਿਹਦੇ ਵਿੱਚ ਬਾਤ, ਪਿੱਤ, ਕਫ ਤਿੰਨਾਂ ਦਾ ਮੇਲ ਹੈ। ਜਿਵੇਂ ਪੁਰਾਣੇ ਵੈਦ ਹੱਥ ਲਾ ਕੇ ਦੇਖਦੇ ਹੁੰਦੇ ਸੀ, ਹੁਣ ਆਪਣੇ ਇੰਡੀਆ ਦੀ ਜਿਹੜੀ ਟੈਕਨੋਲੋਜੀ ਆ, ਜਿਹਨੂੰ ਇਨੋਵੇਸ਼ਨ ਟੈਕਨੋਲੋਜੀ ਕਹਿੰਦੇ ਨੇ, ਉਹਦੇ ਰਾਹੀਂ ਟੈਸਟ ਹੁੰਦਾ। ਇਹਦੇ ਸੈਂਸਰ ਲੱਗੇ ਹੋਏ ਨੇ, ਤਿੰਨ ਸੈਂਸਰ ਲੱਗੇ ਹੋਏ ਨੇ ਬਾਤ, ਪਿੱਤ, ਕਫ ਦੇ। ਤੇ ਮੈਂ ਹੋਰ ਵੀ ਮਤਲਬ ਪਿੰਡਾਂ ਦੇ ਸਰਪੰਚਾਂ ਨੂੰ ਅਪੀਲ ਕਰੂੰਗਾ ਕਿ ਬਿਲਕੁਲ ਫ੍ਰੀ ਹੈ ਇਹ ਕੈਂਪ, ਬਿਲਕੁਲ ਫ੍ਰੀ ਕੈਂਪ ਹੈ ਇਹ। ਇਹਦਾ ਕੋਈ ਮਤਲਬ ਟੈਸਟ ਦਾ ਪੈਸਾ ਨਹੀਂ ਹੈ। ਜੇ ਆਪਾਂ ਬਾਹਰੋਂ ਟੈਸਟ ਕਰਾਵਾਂਗੇ ਤਾਂ ਇਹ ਘੱਟੋ ਘੱਟ 1500 ਰੁਪਏ ਦਾ ਟੈਸਟ ਹੈ ਇਹ। ਹੁਣ ਆਪਾਂ ਬੇਨਤੀ ਕਰਾਂਗੇ ਸਰਪੰਚ ਰਮੇਸ਼ ਜੀ ਨੂੰ, ਦੋ ਸ਼ਬਦ ਉਹ ਕਰਨਗੇ, ਬੋਲਣਗੇ।
ਮੈਂ ਧੰਨਵਾਦ ਕਰਦਾ ਸ੍ਰੀ ਗੁਰੂ ਨਾਨਕ ਦੇਵ ਜੀ ਹੈਲਥ ਫਾਊਂਡੇਸ਼ਨ ਦਾ, ਜਿਨ੍ਹਾਂ ਨੇ ਆ ਕਰਕੇ ਸਾਡੇ ਪਿੰਡ ਦੇ ਵਿੱਚ ਕੈਂਪ ਲਾਇਆ। ਸਾਡੇ ਬਹੁਤ ਸਾਰੇ ਜਿਹੜੇ ਪਰਿਵਾਰ ਹੈ, ਗਰੀਬ ਹੈ, ਉਹਨਾਂ ਕੋਲ ਹਸਪੀਟਲਾਂ ਦੇ ਵਿੱਚ ਨਹੀਂ ਜਾਇਆ ਜਾਂਦਾ ਟੈਸਟਾਂ ਵਾਸਤੇ, ਉਹਨਾਂ ਦੇ ਇੱਥੇ ਘਰ ਬੈਠਿਆਂ ਹੀ ਟੈਸਟ ਹੋ ਗਿਆ। ਇਸ ਕਰਕੇ ਮੈਂ ਬਹੁਤ ਧੰਨਵਾਦ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਫਾਊਂਡੇਸ਼ਨ ਦਾ, ਹੈਲਥ ਫਾਊਂਡੇਸ਼ਨ ਦਾ। ਧੰਨਵਾਦ ਜੀ।
ਠੀਕ।